ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਮਸਤਵਾਨਾ ਸਾਹਿਬ ਵਿਖੇ ਜੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਬੰਦਗੀ ਦੇ ਰੰਗ ਦੇ ਵਿੱਚ ਰੰਗੇ ਹੋਏ ਰੋਹ ਸੰਤ ਬਾਬਾ ਅਤਰ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਆਂ ਪਤਾ ਹੈ ਸਾਧ ਸੰਗਤ ਜੀ ਅਸੀਂ ਉਹਨਾਂ ਨੂੰ ਕਿਉਂ ਯਾਦ ਕਰ ਰਹੇ ਹਾਂ ਕਿਉਂਕਿ ਅੱਜ ਅਸੀਂ ਜਿਸ ਪੋਜੀਸ਼ਨ ਦੇ ਵਿੱਚ ਆ ਸਾਨੂੰ ਇਸ ਪੋਜੀਸ਼ਨ ਦੇ ਵਿੱਚ ਪਹੁੰਚਾਉਣ ਦੇ ਲਈ ਸੰਤਾਂ ਦਾ ਬਹੁਤ ਵੱਡਾ ਯੋਗਦਾਨ ਹੈ 1800 49 ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਨੂੰ ਹੜੱਪ ਲਿਆ ਖਾ ਲਿਆ ਮਰਜ਼ ਕਰ ਲਿਆ ਪੰਜਾਬ ਨੂੰ ਅੰਗਰੇਜ਼ਾਂ ਨੇ ਤੇ ਕੌਮ ਉਦਾਸ ਹੋ ਗਈ ਸੁਭਾਵਕ ਹੀ ਐ 50 ਸਾਲ ਤੋਂ 60 ਸਾਲ ਤੋਂ ਬੰਦਾ ਇੱਕ ਘਰ 'ਚ ਰਹਿ ਰਿਹਾ ਤੁਸੀਂ ਉਹਦੇ ਪਰਿਵਾਰ ਸਹਿਤ ਉਹਨੂੰ ਬਾਹ ਫੜ ਕੇ ਘਰੋਂ ਸੜਕ ਤੇ ਬਿਠਾ ਦੇਣੇ ਹੋ ਤੇ ਉਹਦੇ ਚ ਉਦਾਸੀ ਤਾਂ ਆਉਂਦੀ ਐ ਅੰਗਰੇਜ਼ਾਂ ਨੇ ਕਈ ਸਿੱਖਾਂ ਨੂੰ ਪੈਨਸ਼ਨਾਂ ਦੇ ਕੇ ਘਰਾਂ ਨੂੰ ਤੋੜਤਾ ਕਈਆਂ ਨੂੰ ਜੇਲ੍ਹਾਂ ਚ ਬੰਦ ਕਰਤਾ ਕਈਆਂ ਨੂੰ ਕਾਲੇ ਪਾਣੀ ਭੇਜਤਾ ਬਾਅਦ ਦੇ ਵਿੱਚ ਜਿਨ੍ਹਾਂ ਨੂੰ ਪੈਨਸ਼ਨਾਂ ਦਿੱਤੀਆਂ ਉਹਨਾਂ ਦੀਆਂ ਪੈਨਸ਼ਨਾਂ ਹੌਲੀ-ਹੌਲੀ ਕਟਾ ਕੇ ਬੰਦ ਕਰਤੀਆਂ ਸਿੱਖ ਬੜੇ ਨਿਰਾਸ਼ ਹੋਏ ਔਰ ਨਿਰਾਸ਼ਾ ਦਾ ਆਲਮ ਇਸ ਕਦਰ ਫੈਲ ਗਿਆ ਕਿ ਜਿਹੜੇ ਗੈਰ ਸਿੱਖ ਸੀ ਉਹਨਾਂ ਨੇ ਸਿੱਖੀ ਤੋਂ ਮੂੰਹ ਮੋੜਨਾ ਜਿਹੜਾ ਸੀ ਸ਼ੁਰੂ ਕਰਤਾ ਇਹ ਵੀ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਹੈ ਬਹੁਤ ਜ਼ਿਆਦਾ ਸੀ ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਤੇ ਸਿੱਖਾਂ ਦੀ ਗਿਣਤੀ ਜਿਹੜੀ ਸੀ ਉਹ 25% ਦੀ ਰਹਿ ਗਈ ਜਿਨ੍ਹਾਂ ਨੇ ਰਾਜ ਦੇ ਸੁੱਖ ਵਾਸਤੇ ਪੱਗਾਂ ਸਜਾਈਆਂ ਸੀ ਜਦੋਂ ਰਾਜ ਬਦਲ ਗਿਆ ਉਹਨਾਂ ਨੇ ਪੱਗਾਂ ਲਾ ਕੇ ਟੋਪੀਆਂ ਲੈ ਲਈਆਂ ਅੰਗਰੇਜ਼ਾਂ ਵਾਲੀਆਂ ਐਸੇ ਭਿਆਨਕ ਦੌਰ ਦੇ ਵਿੱਚ ਸੰਤ ਅਦਰ ਸਿੰਘ ਜੀ ਮਸੂਆਣਾ ਸਾਹਿਬ ਵਾਲਿਆਂ ਨੇ ਸਿੱਖੀ ਦੇ ਪ੍ਰਚਾਰ ਦਾ ਬੀੜਾ ਜਿਹੜਾ ਸੀ ਚੁੱਕਿਆ ਪਿੰਡ ਪਿੰਡ ਗਏ ਘਰ ਘਰ ਗਏ ਸਿੱਖਾਂ ਨੂੰ ਸਿੱਖ ਇਹਦੇ ਵਿੱਚ ਪਰਪੱਕੀ ਨਹੀਂ ਕੀਤਾ ਬਲਕਿ ਗੈਰ ਸਿੱਖਾਂ ਨੂੰ ਜਿਹੜਾ ਸੀ ਉਹ ਸਿੱਖ ਸਜਾਇਆ ਉਹਨਾਂ ਨੇ ਐਸੀ ਗੁਰਤੀ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨਾਂ ਨੇ ਪ੍ਰਵਚਨ ਜਿਹੜਾ ਸੀ ਉਹ ਸਿੱਖ ਸੰਗਤਾਂ ਦੇ ਦਿਲਾਂ ਦੇ ਵਿੱਚ ਬਿਠਾਇਆ ਜਿਹੜਾ ਉਹਨਾਂ ਨੇ ਨਾਦੇੜ ਸਾਹਿਬ ਦੀ ਧਰਤੀ ਤੇ ਬੋਲਿਆ ਸੀ ਕਿਆ ਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਤੇ ਸੰਤਾਂ ਦੀ ਦਿੱਤੀ ਦਿੜਤਾ ਹੀ ਸੀ ਕਿ ਸੰਗਤ ਦੇ ਵਿੱਚੋਂ ਫਿਰ ਲਹਿਰਾਂ ਉੱਠੀਆਂ ਜਿਵੇਂ ਮੰਚ ਦੇ ਵਿੱਚ ਮੰਚ ਦੇ ਉੱਤੇ ਜਿਵੇਂ ਪਹਿਲੋ ਵੀ ਖੈਰਾ ਸਾਹਿਬ ਬਿਆਨ ਕਰਕੇ ਗਏ ਨੇ ਗਦਰ ਲਹਿਰ ਉੱਠੀ ਸਿੰਘ ਸਭਾ ਲਹਿਰ ਉੱਠੀ ਗੁਰਦੁਆਰਾ ਸੁਧਾਰ ਲਹਿਰ ਉੱਠੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਹੀਆਂ ਸੰਸਥਾਵਾਂ ਜਿਹੜੀਆਂ ਸਿਓ ਬਣੀਆਂ ਇਨ੍ਹਾਂ ਸਾਰੀਆਂ ਮੂਮੈਂਟਾਂ ਤੇ ਇਨ੍ਹਾਂ ਸੰਸਾਰੀਆਂ ਸੰਸਥਾਵਾਂ ਨੂੰ ਬਣਾਉਣ ਦੇ ਵਿੱਚ ਪੈਦਾ ਕਰਨ ਦੇ ਵਿੱਚ ਸੰਤ ਅਤਰ ਸਿੰਘ ਜੀ ਮਸਤਵਾਨਾ ਸਾਹਿਬ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਲਈ ਅੱਜ ਵੱਡੀ ਗਿਣਤੀ ਚ ਪੰਥ ਦੀਆਂ ਨਮਾਇੰਦਾ ਸੰਸਥਾਵਾਂ ਜਿਥੇ ਬੰਨੀਆਂ ਰਾਜਨੀਤਿਕ ਪਾਰਟੀਆਂ ਦੇ ਨਮਾਇंदे ਜਿਹੜੇ ਨੇ ਉਹ ਇੱਥੇ ਮੰਚ ਦੇ ਉੱਤੇ ਹਾਜ਼ਰ ਹੋਏ ਨੇ ਸਾਥ ਸੰਗਤ ਜੀ ਸਿਧਾਂਤ ਕੌਮਾਂ ਨੂੰ ਪੈਦਾ ਕਰਦੇ ਐ ਸਿਧਾਂਤ ਨੀਹਾਂ ਹੁੰਦੀਆਂ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਕੌਮਾਂ ਦੀ ਉਹ ਸਾਰੀ ਹੁੰਦੀ ਐ ਕੌਮਾਂ ਤੋਂ ਸਿਧਾਂਤ ਕਦੇ ਨਹੀਂ ਵਾਰੇ ਜਾ ਸਕਦੇ ਸਿਧਾਂਤ ਤੋਂ ਕੌਮਾਂ ਵਾਰੀਆਂ ਜਾਂਦੀਆਂ ਨੇ ਪੁਰਖ ਵਾਰੇ ਜਾਂਦੇ ਨੇ ਅੱਜ ਅਸੀਂ ਜਿਹੜਾ ਦੇਖ ਰਹੇ ਹਾਂ ਸਭ ਤੋਂ ਵੱਡਾ ਖੋਰਾ ਜਿਹੜਾ ਲੱਗ ਰਿਹਾ ਉਹ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੀਆਂ ਪਰੰਪਰਾਵਾਂ ਨੂੰ ਲੱਗ ਰਿਹਾ ਔਰ ਅਸੀਂ ਬੇਬਸ ਲਾਚਾਰਗੀ ਦੇ ਨਾਲ ਉਸ ਲੱਗ ਰਹੇ ਖੋਰੇ ਵੱਲ ਦੇਖ ਰਹੇ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਹੀ ਵਰਤਨ ਵਾਲੇ ਲੀਡਰ ਸਨ ਸਰਦਾਰ ਸਰਦਰਸ਼ਨ ਸਿੰਘ ਜੀ ਮਰਾੜ ਉਹ ਐਮਐਲਏ ਵੀ ਮੁਕਸਰ ਸਾਹਿਬ ਤੋਂ ਰਹੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਹੇ ਮੇਰਾ ਉਹਨਾਂ ਨਾਲ ਬੜਾ ਪਿਆਰ ਸੀ ਜਦੋਂ ਦਰਬਾਰ ਸਾਹਿਬ ਸ੍ਰੀ ਮੁਕਸਰ ਸਾਹਿਬ ਮੱਥਾ ਟੇਕਣ ਆਉਣਾ ਉਹਨਾਂ ਤੋਂ ਪੁਰਾਣੀਆਂ ਗੱਲਾਂ ਸੁਣਨੀਆਂ ਉਹਨਾਂ ਨੇ ਇੱਕ ਗੱਲ ਸੁਣਾਈ ਜੋ ਮੈਂ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਨਾ ਉਹ ਕਹਿੰਦੇ ਜਦੋਂ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤਾਂ ਤੇ ਸਾਰੀ ਕੌਮ ਜਿਹੜੀ ਸੀ ਉਹਦੇ ਜਜ਼ਬਾਤ ਜਿਹੜੇ ਸੀ ਉਹ ਪਟਕ ਗਏ ਸੁਭਾਵਕ ਸੀ ਕਹਿੰਦੇ 10 15 ਦਿਨਾਂ ਬਾਅਦ ਅਸੀਂ ਕੁਝ ਨੌਜਵਾਨਾਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ ਅਸੀਂ 10 15 20 ਦਿਨਾਂ ਬਾਅਦ ਕਹਿੰਦੇ ਚਾਰ ਪੰਜ ਨੌਜਵਾਨ ਕਿਉਂਕਿ ਜਵਾਨ ਸੀ ਅਸੀਂ ਸ੍ਰੀ ਅਮਰਸਰ ਸਾਹਿਬ ਕੋ ਜੇ ਤੇ ਜਦੋਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਹੈ ਉਹ ਖੰਡਤ ਹੋਈ ਪਈ ਹੈ ਢਾਹ ਢੇਰੀ ਹੋਈ ਪਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਢਾਹ ਢੇਰੀ ਹੋਈ ਇਮਾਰਤ ਵੱਲ ਕਹਿੰਦੇ ਦੇਖ ਰਹੀ ਸੀ ਮਨ ਦੇ ਵਿੱਚ ਖੂਨ ਖਲਬਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖ올 ਰਿਆ ਸੀ ਪਰ ਬੋਲਿਆ ਕੁਝ ਨਾ ਗਿਆ ਮੱਥਾ ਟੇਕਿਆ ਕਹਿੰਦੇ ਅਸੀਂ ਬਾਹਰ ਨੂੰ ਨਿਕਲਿਆ ਜਜ਼ਬਾਤ ਭੜਕੇ ਹੋਏ ਸੀ ਜਦੋਂ ਕਹਿੰਦੇ ਬਾਹਰ ਆਏ ਤੇ ਬਾਹਰ ਇੱਕ CRP ਦਾ ਨਾਕਾ ਲੱਗਿਆ ਸੀ CRP ਵਾਲਿਆਂ ਨੇ ਕਹਿੰਦੇ ਸਾਨੂੰ ਰੋਕ ਲਿਆ ਪਹਿਲਾਂ ਤਾਂ ਪੁੱਛਿਆ ਕਹਿੰਦੇ ਕਹਾਂ ਸੇ ਆਇਓ ਕਹਿੰਦਾ ਸੀ ਆਪਣੇ ਇਲਾਕੇ ਦਾ ਨਾਂ ਦੱਸਦਾ ਕਹਿੰਦੇ ਨਹੀਂ ਅਬ ਕਹਾਂ ਸੇ ਆਇਓ ਕਹਿੰਦਾ ਸੀ ਆਖੇ ਜੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਇਆ ਕਹਿੰਦੇ ਉਹ ਸੀਆਰਪੀ ਵਾਲਿਆਂ ਦਾ ਇੱਕ ਅਫਸਰ ਸਾਨੂੰ ਕਹਿੰਦਾ ਕੌਣ ਹੋ ਤੂੰ ਕਹਿੰਦਾ ਜਦੋਂ ਉਹਨੇ ਤਹਿਸ਼ ਦੇ ਵਿੱਚ ਆ ਕੇ ਕਿਹਾ ਨਾ ਕੌਣ ਹੋ ਤੂੰ ਇਹ ਸਾਡੇ ਵੀ ਕਹਿੰਦਾ ਜज्ਬਾਤ ਪੜ ਕੇ ਹੋਏ ਸੀ ਕਹਿੰਦਾ ਅਸੀਂ ਉੱਚੀ ਆਵਾਜ਼ ਦੇ ਵਿੱਚ ਕਿਹਾ ਅਸੀਂ ਆ ਜੀ ਗੋਲੇ ਸਿੱਖ ਉਹ ਕਹਿੰਦਾ ਸੀਆਰਪੀ ਦਾ ਅਫਸਰ ਕਹਿਣ ਲੱਗਿਆ ਕਹਿੰਦਾ ਇਹ ਗੋਲਾ ਸਿੱਖ ਕਿਹਾ ਹੁੰਦਾ ਹੈ ਉਹ ਕਹਿੰਦਾ ਮੈਂ ਕਿਹਾ ਜੀ ਗੋਲਾ ਸਿੱਖ ਹੁੰਦਾ ਹੈ ਜੋ ਟੱਠੇ ਹੋਇਆ ਕਾਲ ਤੱਕ ਸਭ ਕੋ ਦੇਖ ਕੇ ਬਿਸ਼ਰਮੀ ਕੇ ਸਾਥ ਆਪਣੇ ਘਰ ਕੋ ਚਲਾ ਜਾਏ ਉਹ ਗੋਲਾ ਸਿੱਖ ਹੁੰਦਾ ਹੈ ਅੱਜ ਸਾਧ ਸੰਗਤ ਜੀ ਸੰਦਾ ਆਂ ਤੇ ਟਹਿ ਰਹਿਆ ਪਰੰਪਰਾਵਾਂ ਟਹਿ ਰੀਆਂ ਮੈਂ ਕਿਸੇ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਰੱਖਦਾ ਪਰ ਮੈਂ ਸਭ ਤੋਂ ਵੱਡਾ ਉਹ ਸਿੱਖਾਂ ਜਿਹੜਾ ਸੁਖਦਰਸ਼ਨ ਸਿੰਘ ਬਰਾੜ ਨੇ ਆਪਣੇ ਆਪ ਨੂੰ ਕਿਹਾ ਸੀ ਮੈਨੂੰ ਅਕਾਲੀ ਫੂਲਾ ਸਿੰਘ ਅਵਾਰਡ ਇੱਥੇ ਸੰਗਤ ਨੇ ਦਿੱਤਾ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਅਕਾਲੀ ਫੂਲਾ ਸਿੰਘ ਦੇ ਅਸੀਂ ਨੌਂ ਦੀ ਮੈਲ ਦੇ ਬਰਾਬਰ ਨਹੀਂ ਹੈ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ। ਇਹ ਅਵਾਰਡ ਦਾ ਸਨਮਾਨ ਦਾ ਪ੍ਰਤੀਕ ਹੈ ਨਾ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਜਿਹੜਾ અપਮਾਨ ਦਾ ਪ੍ਰਤੀਕ ਹੈ। ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਨੇ ਉਸ ਅਵਾਰਡ ਤੋਂ ਬਚਾਲਿਆ। ਨਹੀਂ ਪਤਾ ਨਹੀਂ ਕੀ ਹੋਣਾ ਸੀ। ਧੰਨਵਾਦ ਹੈ। ਅਉਧੇ ਤਾਂ ਹੁੰਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਸਰੀਰ ਜੰਮਦੇ ਰਹਿੰਦੇ ਨੇ ਮਰਦੇ ਜਾਂਦੇ ਰਹਿੰਦੇ ਨੇ ਪਰ ਉਹ ਅਵਾਰਡ ਬੜਾ ਭੜਾ ਹੈ ਜਿਹਦੇ ਤੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਰੱਖਿਆ ਕਰ ਲਈ ਹੈ ਰਹਿ ਗਏ ਉਹ ਅਵਾਰਡ ਲੈਣ ਨੂੰ ਸਾ ਸੰਗਤ ਜੀ ਅੱਜ ਲੋੜ ਹੈ ਕਿ ਅਸੀਂ ਉਠੀਏ ਖਾਸ ਤੌਰ ਤੇ ਨੌਜਵਾਨ ਅਸੀਂ ਉਠੀਏ ਕਿੱਥੇ ਹੋਈਏ ਜਿਹੜੇ ਸਾਡੇ ਮਤਭੇਦ ਆਏ ਅਸੀਂ ਬਾਅਦ ਵਿੱਚ ਹੱਲ ਕਰ ਲਾਂਗੇ ਵੈਸੇ ਮਤਭੇਦ ਕੋਈ ਵੱਡੇ ਨਹੀਂ ਹੁੰਦੇ ਮਨ ਭੇਦ ਵੱਡੇ ਹੁੰਦੇ ਆ ਕੌਮਾਂ 'ਚ ਮਨ ਭੇਦ ਨਹੀਂ ਹੋਣੇ ਚਾਹੀਦੇ ਮਤਭੇਦ ਤਾਂ ਮੀਆਂ ਬੀਬੀ 'ਚ ਹੋ ਜਾਂਦੇ ਆ ਭਰਾ ਭਰਾ 'ਚ ਹੋ ਜਾਂਦੇ ਆ ਪਿਓ ਪੁੱਤ 'ਚ ਹੋ ਜਾਂਦੇ ਆ ਇਹ ਤਾਂ ਸੁਣ ਕੇ ਜਾਂਦੇ ਹੁੰਦੇ ਆ ਮਨ ਭੇਦ ਨਹੀਂ ਹੋਣੇ ਚਾਹੀਦੇ ਅਸੀਂ ਮਨ ਭੇਦਾਂ ਤੋਂ ਰਹਿਤ ਹੋ ਕੇ ਅਸੀਂ ਇਕੱਠੇ ਹੋਈਏ ਨੌਜਵਾਨ ਸਾਡਾ ਜਿਹੜਾ ਸਿੱਖ ਨੌਜਵਾਨ ਹੈ ਉਹ ਅੱਗੇ ਆਵੇ ਅਸੀਂ ਆਪਣੀਆਂ ਪਰੰਪਰਾਵਾਂ ਬਚਾਈਏ ਅਸੀਂ ਆਪਣੇ ਸਿਧਾਂਤ ਬਚਾਈਏ ਜੇ ਪਰੰਪਰਾਵਾਂ ਰਹਿ ਗਈਆਂ ਸਿਧਾਂਤ ਰਹਿ ਗਏ ਜਿਵੇਂ ਰਤਨ ਸਿੰਘ ਭੰਗੂ ਲਿਖਦੇ ਆ ਨਾ ਪੰਥ ਪ੍ਰਕਾਸ਼ ਦੇ ਵਿੱਚ ਪਰਾਜੀਨ ਪੰਥ ਪ੍ਰਕਾਸ਼ ਦੇ ਵਿੱਚ ਕਿਸਿਆਂ ਨੇ ਅਰਦਾਸ ਕੀਤੀ ਸੀ ਗ੍ਰੰਥ ਕੀ ਰਹੇਗੀ ਤਾਂ ਪੰਥ ਕੀ ਰਹੇਗੀ ਲਾਜ ਤੇ ਫਿਰ ਸਾਡੀ ਹੋਂਦ ਵੀ ਕਿੱਥੇ ਰਹੇਗੀ ਸੋ ਸਾਧ ਸੰਗਤ ਜੀ ਇਕੱਠੇ ਹੋਈਏ ਮੈਂ ਜੋ ਅਕਾਲ ટ્રਸਟ ਹੈ ਬੜਾ ਸਾਹਗਦਾ ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਆ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਜਹਾਨ ਦੇ ਵਾਲੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਮਸਤਵਾਨਾ ਸਾਹਿਬ ਵਿਖੇ ਜੁੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਬੰਦਗੀ ਦੇ ਰੰਗ ਦੇ ਵਿੱਚ ਰੰਗੇ ਹੋਏ ਰੋਹ ਸੰਤ ਬਾਬਾ ਅਤਰ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਆਂ ਪਤਾ ਹੈ ਸਾਧ ਸੰਗਤ ਜੀ ਅਸੀਂ ਉਹਨਾਂ ਨੂੰ ਕਿਉਂ ਯਾਦ ਕਰ ਰਹੇ ਹਾਂ ਕਿਉਂਕਿ ਅੱਜ ਅਸੀਂ ਜਿਸ ਪੋਜੀਸ਼ਨ ਦੇ ਵਿੱਚ ਆ ਸਾਨੂੰ ਇਸ ਪੋਜੀਸ਼ਨ ਦੇ ਵਿੱਚ ਪਹੁੰਚਾਉਣ ਦੇ ਲਈ ਸੰਤਾਂ ਦਾ ਬਹੁਤ ਵੱਡਾ ਯੋਗਦਾਨ ਹੈ 1800 49 ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਨੂੰ ਹੜੱਪ ਲਿਆ ਖਾ ਲਿਆ ਮਰਜ਼ ਕਰ ਲਿਆ ਪੰਜਾਬ ਨੂੰ ਅੰਗਰੇਜ਼ਾਂ ਨੇ 50 ਸਾਲ ਤੋਂ 60 ਸਾਲ ਤੋਂ ਬੰਦਾ ਇੱਕ ਘਰ 'ਚ ਰਹਿ ਰਿਹਾ ਤੁਸੀਂ ਉਹਦੇ ਪਰਿਵਾਰ ਸਹਿਤ ਉਹਨੂੰ ਬਾਹ ਫੜ ਕੇ ਘਰੋਂ ਸੜਕ ਤੇ ਬਿਠਾ ਦੇਣੇ ਹੋ ਤੇ ਉਹਦੇ 'ਚ ਉਦਾਸੀ ਤਾਂ ਆਉਂਦੀ ਹੈ ਅੰਗਰੇਜ਼ਾਂ ਨੇ ਕਈ ਸਿੱਖਾਂ ਨੂੰ ਪੈਨਸ਼ਨਾਂ ਦੇ ਕੇ ਘਰਾਂ ਨੂੰ ਤੋੜਤਾ ਕਈਆਂ ਨੂੰ ਜੇਲ੍ਹਾਂ 'ਚ ਬੰਦ ਕਰਤਾ ਕਈਆਂ ਨੂੰ ਕਾਲੇ ਪਾਣੀ ਭੇਜਤਾ ਬਾਅਦ ਦੇ ਵਿੱਚ ਜਿਨ੍ਹਾਂ ਨੂੰ ਪੈਨਸ਼ਨਾਂ ਦਿੱਤੀਆਂ ਉਹਨਾਂ ਦੀਆਂ ਪੈਨਸ਼ਨਾਂ ਹੌਲੀ-ਹੌਲੀ ਕਟਾ ਕੇ ਬੰਦ ਕਰਤੀਆਂ ਸਿੱਖ ਬੜੇ ਨਿਰਾਸ਼ ਹੋਏ ਔਰ ਨਿਰਾਸ਼ਾ ਦਾ ਆਲਮ ਇਸ ਕਦਰ ਫਸਰ ਗਿਆ ਕਿ ਜਿਹੜੇ ਗੈਰ ਸਿੱਖ ਸੀ ਉਹਨਾਂ ਨੇ ਸਿੱਖੀ ਤੋਂ ਮੂੰਹ ਮੋੜਨਾ ਜਿਹੜਾ ਸੀ ਸ਼ੁਰੂ ਕਰਤਾ ਇਹ ਵੀ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਸੀ ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਤੇ ਸਿੱਖਾਂ ਦੀ ਗਿਣਤੀ ਜਿਹੜੀ ਸੀ ਉਹ 25% ਦੀ ਰਹਿ ਗਈ ਜਿਨ੍ਹਾਂ ਨੇ ਰਾਜ ਦੇ ਸੁੱਖ ਵਾਸਤੇ ਪੱਗਾਂ ਸਜਾਈਆਂ ਸੀ ਜਦੋਂ ਰਾਜ ਬਦਲ ਗਿਆ ਉਹਨਾਂ ਨੇ ਪੱਗਾਂ ਲਾ ਕੇ ਟੋਪੀਆਂ ਲੈ ਲਈਆਂ ਅੰਗਰੇਜ਼ਾਂ ਵਾਲੀਆਂ ਐਸੇ ਭਿਆਨਕ ਦੌਰ ਦੇ ਵਿੱਚ ਸੰਤ ਅਦਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਸਿੱਖੀ ਦੇ ਪ੍ਰਚਾਰ ਦਾ ਬੀੜਾ ਜਿਹੜਾ ਸੀ ਚੁੱਕਿਆ ਪਿੰਡ ਪਿੰਡ ਗਏ ਘਰ ਘਰ ਗਏ ਸਿੱਖਾਂ ਨੂੰ ਸਿੱਖ ਇਹਦੇ ਵਿੱਚ ਪਰਪੱਕੀ ਨਹੀਂ ਕੀਤਾ ਬਲਕਿ ਗੈਰ ਸਿੱਖਾਂ ਨੂੰ ਜਿਹੜਾ ਸੀ ਉਹ ਸਿੱਖ ਸਜਾਇਆ ਉਹਨਾਂ ਨੇ ਐਸੀ ਗੁਰਤੀ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨਾਂ ਨੇ ਪ੍ਰਵਚਨ ਜਿਹੜਾ ਸੀ ਉਹ ਸਿੱਖ ਸੰਗਤਾਂ ਦੇ ਦਿਲਾਂ ਦੇ ਵਿੱਚ ਬਿਠਾਇਆ ਜਿਹੜਾ ਉਹਨਾਂ ਨੇ ਨਾਦੇੜ ਸਾਹਿਬ ਦੀ ਧਰਤੀ ਤੇ ਬੋਲਿਆ ਸੀ ਕਿਹਾ ਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਤੇ ਸੰਤਾਂ ਦੀ ਦਿੱਤੀ ਦਿੜਤਾ ਹੀ ਸੀ ਕਿ ਸੰਗਤ ਦੇ ਵਿੱਚੋਂ ਫਿਰ ਲਹਿਰਾਂ ਉੱਠੀਆਂ ਜਿਵੇਂ ਮੰਚ ਦੇ ਵਿੱਚ ਮੰਚ ਦੇ ਉੱਤੇ ਜਿਵੇਂ ਪਹਿਲਾਂ ਵੀ ਖੈਰਾ ਸਾਹਿਬ ਬਿਆਨ ਕਰਕੇ ਗਏ ਨੇ ਗਦਰ ਲਹਿਰ ਉੱਠੀ ਸਿੰਘ ਸਭਾ ਲਹਿਰ ਉੱਠੀ ਗੁਰਦੁਆਰਾ ਸੁਧਾਰ ਲਹਿਰ ਉੱਠੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਹੀਆਂ ਸੰਸਥਾਵਾਂ ਜਿਹੜੀਆਂ ਸਿਓ ਬਣੀਆਂ ਇਨ੍ਹਾਂ ਸਾਰੀਆਂ ਮੂਵਮੈਂਟਾਂ ਤੇ ਇਨ੍ਹਾਂ ਸੰਸਾਰੀਆਂ ਸੰਸਥਾਵਾਂ ਨੂੰ ਬਣਾਉਣ ਦੇ ਵਿੱਚ ਪੈਦਾ ਕਰਨ ਦੇ ਵਿੱਚ ਸੰਤ ਅਤਰ ਸਿੰਘ ਜੀ ਮਸਤਵਾਨਾ ਸਾਹਿਬ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਲਈ ਅੱਜ ਵੱਡੀ ਗਿਣਤੀ ਚ ਪੰਥ ਦੀਆਂ ਨਮਾਇੰਦਾ ਸੰਸਥਾਵਾਂ ਜਿੱਥੇ ਬੰਨੀਆਂ ਰਾਜਨੀਤਿਕ ਪਾਰਟੀਆਂ ਦੇ ਨਮਾਇੰਦੇ ਜਿਹੜੇ ਨੇ ਉਹ ਇੱਥੇ ਮੰਚ ਦੇ ਉੱਤੇ ਹਾਜ਼ਰ ਹੋਏ ਨੇ ਸਾਧ ਸੰਗਤ ਜੀ ਸਿਧਾਂਤ ਕੌਮਾਂ ਨੂੰ ਪੈਦਾ ਕਰਦੇ ਹੈ ਸਿਧਾਂਤ ਨਹੀਂ ਹੁੰਦੀਆਂ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਕੌਮਾਂ ਦੀ ਉਹ ਸਾਰੀ ਹੁੰਦੀ ਹੈ ਕੌਮਾਂ ਤੋਂ ਸਿਧਾਂਤ ਕਦੇ ਨਹੀਂ ਵਾਰੇ ਜਾ ਸਕਦੇ ਸਿਧਾਂਤ ਤੋਂ ਕੌਮਾਂ ਵਾਰੀਆਂ ਜਾਂਦੀਆਂ ਨੇ ਪੁਰਖ ਵਾਰੇ ਜਾਂਦੇ ਨੇ ਅੱਜ ਅਸੀਂ ਜਿਹੜਾ ਦੇਖ ਰਹੇ ਹਾਂ ਸਭ ਤੋਂ ਵੱਡਾ ਖੋਰਾ ਜਿਹੜਾ ਲੱਗ ਰਿਹਾ ਉਹ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੇ ਸਿਧਾਂਤ ਨੂੰ ਲੱਗ ਰਿਹਾ ਹੈ ਸਾਡੀਆਂ ਪਰੰਪਰਾਵਾਂ ਨੂੰ ਲੱਗ ਰਿਹਾ ਹੈ ਔਰ ਅਸੀਂ ਬੇਬਸ ਲਾਚਾਰਗੀ ਦੇ ਨਾਲ ਉਸ ਲੱਗ ਰਹੇ ਖੋਰੇ ਵੱਲ ਦੇਖ ਰਹੇ ਸ੍ਰੀ ਮੁਖਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਹੀ ਵਰਤਨ ਵਾਲੇ ਲੀਡਰ ਸਨ ਸਰਦਾਰ ਸਰਦਰਸ਼ਨ ਸਿੰਘ ਜੀ ਮਰਾੜ ਉਹ ਐਮਐਲਏ ਵੀ ਮਕਸਰ ਸਾਹਿਬ ਤੋਂ ਰਹੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਹੇ ਮੇਰਾ ਉਹਨਾਂ ਨਾਲ ਬੜਾ ਪਿਆਰ ਸੀ ਜਦੋਂ ਦਰਬਾਰ ਸਾਹਿਬ ਸ੍ਰੀ ਮਕਸਰ ਸਾਹਿਬ ਮੱਥਾ ਟੇਕਣ ਆਉਣਾ ਉਹਨਾਂ ਤੋਂ ਪੁਰਾਣੀਆਂ ਗੱਲਾਂ ਸੁਣਨੀਆਂ ਉਹਨਾਂ ਨੇ ਇੱਕ ਗੱਲ ਸੁਣਾਈ ਜੋ ਮੈਂ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ ਉਹ ਕਹਿੰਦੇ ਜਦੋਂ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸਤਖੰਦ ਸ੍ਰੀ ਹਰਮੰਦਰ ਸਾਹਿਬ ਤੇ ਵਕਤ ਦੀ ਹਕੂਮਤ ਨੇ ਹਮਲਾ ਕੀਤਾ ਤੇ ਸਾਰੀ ਕੌਮ ਜਿਹੜੀ ਸੀ ਉਹਦੇ ਜਜਬਾਤ ਜਿਹੜੇ ਸੀ ਉਹ ਪਟਕ ਗਏ ਸੁਭਾਵਕ ਸੀ ਕਹਿੰਦੇ 10 15 ਦਿਨਾਂ ਬਾਅਦ ਅਸੀਂ ਕੁਝ ਨੌਜਵਾਨਾਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ ਅਸੀਂ 10 15 20 ਦਿਨਾਂ ਬਾਅਦ ਕਹਿੰਦੇ ਚਾਰ ਪੰਜ ਨੌਜਵਾਨ ਕਿਉਂਕਿ ਜਵਾਨ ਸੀ ਅਸੀਂ ਸ੍ਰੀ ਅਮਰਸਰ ਸਾਹਿਬ ਪੁਜੇ ਤੇ ਜਦੋਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ ਸ੍ਰੀ ਅਕਾਲ ਤਖਸੈਦ ਦੀ ਇਮਾਰਤ ਜਿਹੜੀ ਹੈ ਉਹ ਖੰਡਤ ਹੋਈ ਪਈ ਹੈ ਢਹ ਢੇਰੀ ਹੋਈ ਪਈ ਹੈ ਸ੍ਰੀ ਅਕਾਲ ਤਖਸੈਦ ਦੀ ਢਹ ਢੇਰੀ ਹੋਈ ਇਮਾਰਤ ਵੱਲ ਕਹਿੰਦੇ ਦੇਖ ਰਹੇ ਸੀ ਮਨ ਦੇ ਵਿੱਚ ਖੂਨ ਖਲਬਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖ올 ਰਿਹਾ ਸੀ ਪਰ ਬੋਲਿਆ ਕੁਝ ਨਾ ਗਿਆ ਮੱਥਾ ਟੇਕਿਆ ਕਹਿੰਦੇ ਅਸੀਂ ਬਾਹਰ ਨੂੰ ਨਿਕਲਿਆ ਜਜ਼ਬਾਤ ਭੜਕੇ ਹੋਏ ਸੀ ਜਦੋਂ ਕਹਿੰਦੇ ਬਾਹਰ ਆਏ ਤੇ ਬਾਹਰ ਇੱਕ CRP ਦਾ ਨਾਕਾ ਲੱਗਿਆ ਸੀ CRP ਵਾਲਿਆਂ ਨੇ ਕਹਿੰਦੇ ਸਾਨੂੰ ਰੋਕ ਲਿਆ ਪਹਿਲਾਂ ਤਾਂ ਪੁੱਛਿਆ ਕਹਿੰਦੇ ਕਹਾਂ ਸੇ ਆਇਓ ਕਹਿੰਦਾ ਸੀ ਆਪਣੇ ਇਲਾਕੇ ਦਾ ਨਾਮ ਦੱਸਦਾ ਕਹਿੰਦੇ ਨਹੀਂ ਅਬ ਕਹਾਂ ਸੇ ਆਇਓ ਕਹਿੰਦਾ ਸੀ ਆਖੇ ਜੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਇਆ ਕਹਿੰਦੇ ਉਹ ਸੀਆਰਪੀ ਵਾਲੇ ਦਾ ਇੱਕ ਅਫਸਰ ਸਾਨੂੰ ਕਹਿੰਦਾ ਕੌਣ ਹੋ ਤੂੰ ਕਹਿੰਦਾ ਜਦੋਂ ਉਹਨੇ ਤਹਿਸ਼ ਦੇ ਵਿੱਚ ਆ ਕੇ ਕਿਹਾ ਨਾ ਕੌਣ ਹੋ ਤੂੰ ਇਹ ਸਾਡੇ ਵੀ ਕੰਨਾਂ ਜज्ਬਾਤ ਪੜ੍ਹ ਕੇ ਹੋਏ ਸੀ ਕਹਿੰਦਾ ਅਸੀਂ ਉੱਚੀ ਆਵਾਜ਼ ਦੇ ਵਿੱਚ ਕਿਹਾ ਅਸੀਂ ਆ ਜੀ ਗੋਲੇ ਸਿੱਖ ਉਹ ਕਹਿੰਦਾ ਸੀਆਰਪੀ ਦਾ ਅਫਸਰ ਕਹਿਣ ਲੱਗਿਆ ਕਹਿੰਦਾ ਇਹ ਗੋਲਾ ਸਿੱਖ ਕਿਹਾ ਹੁੰਦਾ ਹੈ ਉਹ ਕਹਿੰਦਾ ਮੈਂ ਕਿਹਾ ਜੀ ਗੋਲਾ ਸਿੱਖ ਹੁੰਦਾ ਹੈ ਜੋ ਟੱਠੇ ਹੋਇਆ ਕਾਲ ਤੱਕ ਸਭ ਕੋ ਦੇਖ ਕੇ ਬੁਸ਼ਰਨੀ ਕੇ ਸਾਥ ਆਪਣੇ ਘਰ ਕੋ ਚਲਾ ਜਾਏ ਉਹ ਗੋਲਾ ਸਿੱਖ ਹੁੰਦਾ ਹੈ ਅੱਜ ਸਾਧ ਸੰਗਤ ਜੀ ਸੰਧਾਂਤ ਟਹਿ ਰਹੇ ਆ ਪਰੰਪਰਾਵਾਂ ਟਹਿ ਰੀਆਂ ਮੈਂ ਕਿਸੇ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਰੱਖਦਾ ਪਰ ਮੈਂ ਸਭ ਤੋਂ ਵੱਡਾ ਉਹ ਸਿੱਖਾਂ ਜਿਹੜਾ ਸੁਖਦਰਸ਼ਨ ਸਿੰਘ ਬਰਾੜ ਨੇ ਆਪਣੇ ਆਪ ਨੂੰ ਕਿਹਾ ਸੀ ਮੈਨੂੰ ਅਕਾਲੀ ਫੂਲਾ ਸਿੰਘ ਅਵਾਰਡ ਇੱਥੇ ਸੰਗਤ ਨੇ ਦਿੱਤਾ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾ ਬਾਬਾ ਅਕਾਲੀ ਫੂਲਾ ਸਿੰਘ ਦੇ ਅਸੀਂ ਨੌਂ ਦੀ ਮੈਲ ਦੇ ਬਰਾਬਰ ਨਹੀਂ ਹੈ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ। ਇਹ ਅਵਾਰਡ ਤਾਂ ਸਨਮਾਨ ਦਾ ਪ੍ਰਤੀਕ ਹੈ ਨਾ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਜਿਹੜਾ અપਮਾਨ ਦਾ ਪ੍ਰਤੀਕ ਹੈ। ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਨੇ ਉਸ ਅਵਾਰਡ ਤੋਂ ਬਚਾਲਿਆ। ਨਹੀਂ ਪਤਾ ਨਹੀਂ ਕੀ ਹੋਣਾ ਸੀ। ਧੰਨਵਾਦ ਹੈ। ਉਹਦੇ ਤਾਂ ਆਉਂਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਸਰੀਰ ਜਮਦੇ ਰਹਿੰਦੇ ਨੇ ਮਰਦੇ ਜਾਂਦੇ ਰਹਿੰਦੇ ਨੇ ਪਰ ਉਹ ਅਵਾਰਡ ਬੜਾ ਭੜਾ ਹੈ ਜਿਹਦੇ ਤੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਰੱਖਿਆ ਕਰ ਲਈ ਹੈ ਰਹਿ ਗਏ ਉਹ ਅਵਾਰਡ ਲੈਣੋ ਸਾ ਸੰਗਤ ਜੀ ਅੱਜ ਲੋੜ ਹੈ ਕਿ ਅਸੀਂ ਉਠੀਏ ਖਾਸ ਤੌਰ ਤੇ ਨੌਜਵਾਨ ਅਸੀਂ ਉਠੀਏ ਕਿੱਥੇ ਹੋਈਏ ਜਿਹੜੇ ਸਾਡੇ ਮਤਭੇਦ ਆਏ ਅਸੀਂ ਬਾਅਦ ਵਿੱਚ ਹੱਲ ਕਰ ਲਾਂਗੇ ਵੈਸੇ ਮਤਭੇਦ ਕੋਈ ਵੱਡੇ ਨਹੀਂ ਹੁੰਦੇ ਮਨ ਭੇਦ ਵੱਡੇ ਹੁੰਦੇ ਆ ਕੌਮਾਂ 'ਚ ਮਨ ਭੇਦ ਨਹੀਂ ਹੋਣੇ ਚਾਹੀਦੇ ਮਤਭੇਦ ਤਾਂ ਮੀਆਂ ਬੀਬੀ 'ਚ ਹੋ ਜਾਂਦੇ ਆ ਭਰਾ ਭਰਾ 'ਚ ਹੋ ਜਾਂਦੇ ਆ ਪਿਓ ਪੁੱਤ 'ਚ ਹੋ ਜਾਂਦੇ ਆ ਇਹ ਤਾਂ ਸੁਲਝ ਜਾਂਦੇ ਹੁੰਦੇ ਆ ਮਨ ਭੇਦ ਨਹੀਂ ਹੋਣੇ ਚਾਹੀਦੇ ਅਸੀਂ ਮਨ ਭੇਦਾਂ ਤੋਂ ਰਹਿਤ ਹੋ ਕੇ ਅਸੀਂ ਇਕੱਠੇ ਹੋਈਏ ਨੌਜਵਾਨ ਸਾਡਾ ਜਿਹੜਾ ਸਿੱਖ ਨੌਜਵਾਨ ਹੈ ਉਹ ਅੱਗੇ ਆਵੇ ਅਸੀਂ ਆਪਣੀਆਂ ਪਰੰਪਰਾਵਾਂ ਬਚਾਈਏ ਅਸੀਂ ਆਪਣੇ ਸਿਧਾਂਤ ਬਚਾਈਏ ਜੇ ਪਰੰਪਰਾਵਾਂ ਰਹਿ ਗਈਆਂ ਸਿਧਾਂਤ ਰਹਿ ਗਏ ਜਿਵੇਂ ਰਤਨ ਸਿੰਘ ਭੰਗੂ ਲਿਖਦੇ ਹਨ ਪੰਥ ਪ੍ਰਕਾਸ਼ ਦੇ ਵਿੱਚ ਪਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਕਿਸਿਆਂ ਨੇ ਅਰਦਾਸ ਕੀਤੀ ਸੀ ਗ੍ਰੰਥ ਕੀ ਰਹੇਗੀ ਤਾਂ ਪੰਥ ਕੀ ਰਹੇਗੀ ਲਾਜ ਪੰਥੀ ਨਾ ਰਹਾ ਤੇ ਗ੍ਰੰਥ ਕੌਣ ਮੰਨੇਗਾ ਜੇ ਸਿਧਾਂਤ ਹੀ ਨਾ ਰਹੇ ਪਰੰਪਰਾਵਾਂ ਨਾ ਰਹੀਆਂ ਤੇ ਫਿਰ ਸਾਡੀ ਹੋਂਦ ਵੀ ਕਿੱਥੇ ਰਹੇਗੀ ਸੋ ਸਾਧ ਸੰਗਤ ਜੀ ਇਕੱਠੇ ਹੋਈਏ ਮੈਂ ਜੋ ਅਕਾਲ ટ્રਸਟ ਹੈ ਬੜੂ ਸਾਹਕ ਦਾ ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਆ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ